ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਵੀਰ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਤੇਜਾ ਵੀਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਦੇਖੋ ਸ਼ੰਭੂ, ਕੈਮਰਾ ਘੁਮਾ ਦੇ ਇੱਕ ਵਾਰੀ। ਬਾਈ ਨੇ ਅੱਜ ਬੜੀਆਂ ਸੋਹਣੇ ਸੋਹਣੇ ਵਹਿੜਾਂ ਲੈ ਕੇ ਨੇ, ਘੱਟੋ 8-9 ਦੇ ਲਗਭਗ ਵਹਿੜਾਂ। ਤੇ ਆ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿੱਦਾਂ?
ਰਾਣੇ ਠੀਕ ਠਾਕ ਜੀ? ਚਲੋ, ਵੇਖ ਗਿਆ ਮਾਲ ਪਿਛਲਾ?
ਵਧੀਆ, ਕਿਰਪਾ ਮਹਾਰਾਜ ਦੀ, ਵੇਖਦਾ ਜਾਂਦਾ। ਤੁਹਾਨੂੰ ਪਤਾ ਮਾਲ ਸਾਫ ਹੁੰਦਾ, ਸਾਫ ਦਾ ਭਾਅ ਫਰਕ ਨਹੀਂ ਹੁੰਦਾ।
ਮਾਲ ਸਾਰਾ। ਚਲੋ ਚਲੋ।
ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਲੋ, ਹੋਰ ਸੁਣਾਓ ਜੀ?
ਹੋਰ ਵਧੀਆ। ਬਾਕੀ ਸੰਦੀਪ ਸਿੰਘ, ਆਪਾਂ ਹਰ ਵਾਰੀ ਕਹੀਦਾ, ਆਪਣੀ ਨਾ ਹੱਥ ਜੋੜ ਕੇ ਬੇਨਤੀ ਵੀ ਵੀਰ ਨਾ ਸੌਦੇ ਦੇ ਚੱਕਰਾਂ 'ਚ ਬਹੁਤ ਪੈਂਦੇ ਆ।
ਆ ਜਾਓ। ਅੱਛਾ, ਹਾਂ ਹਾਂ, ਦੇਖੋ ਇਹਨੇ 5-400 ਛੋੜ ਹੀ ਕਰਨੀ ਹੁੰਦੀ ਹੈ ਜੀ।
ਆਪਣੇ ਰੇਟ ਥੋੜੇ ਫਿਕਸ ਹੁੰਦੇ, ਕੋਈ 1000 2000 ਦਾ ਫਰਕ ਹੁੰਦਾ, ਇਹਦਾ ਜ਼ਿਆਦਾ ਫਰਕ ਨਹੀਂ ਹੁੰਦਾ। ਇਹ ਸੰਦੀਪ ਸਿੰਘ, ਹਾਂ, ਪਹਿਲਣ ਵੱਛੀ ਬਹੁਤ ਸੋਹਣਾ, ਵੇਖ ਕਿੱਡਾ ਸੋਹਣਾ ਥਣ, ਪਹਿਲਣ ਪਹਿਲਣ ਵੱਛੀ।
ਤੇ ਪਹਿਲਾ ਸੂਆ, ਵਾਹ ਵੀ ਵਾਹ,
ਅੱਜ ਸੰਦੀਪ ਸਿੰਘ ਮਨੇਰੇ ਸੂਈ ਆ, ਵਿਖਾਈ ਗਿੱਲਾ ਨਾੜੂ ਇਹਦਾ, ਖੇਰ ਜੂਰ ਵਧੀਆ ਪਾਤੀ, ਓਕੇ।
ਬੱਚਾ ਆ ਗਿਆ ਨਾ। ਲੈ ਵੀ ਸ਼ੰਭੂ, ਦਿਖਾ ਦੇ, ਪਹਿਲਾ ਸੂਆ ਵੈੜਾ ਥੋੜਾ ਪੱਕ ਕੇ ਬਣਿਆ ਨਾ।
ਹਾਂ, ਬਹੁਤ ਵੱਡੀ ਵੱਛੀ ਹੈ।
ਹੂੰ ਬਾਜੀ, ਕਿੰਨਾ ਕੁ ਕਰ ਜੂ ਦੁੱਧ ਤੁਹਾਡੇ ਨਾਲ?
ਸੰਦੀਪ ਸਿੰਘ, ਜਿੱਦਾਂ ਦਾ ਪ੍ਰਮਾਤਮਾ ਨੇ ਥਣ ਲੇਵਾ ਲਾਇਆ ਇਹਨੂੰ, ਬਾਡੀ ਢਾਂਚਾ ਸੋਹਣਾ, ਥਣ ਲੇਵਾ ਲੂਆ ਦੁੱਧ ਵਾਲਾ, ਮਤਲਬ 30 32 ਕਿਲੋ ਦੁੱਧ ਦਊ ਆਰਾਮ ਨਾਲ।
ਹਾਂ, 30-32 ਕਿਲੋ ਹਨਾ।
ਹੂੰ।
ਆਓ ਜੀ, ਆਓ ਆਓ। ਠੀਕ ਆ,
ਇਹ ਆਪਣਾ ਸੰਦੀਪ ਸਿੰਘ ਵੱਛੀ ਦੇ ਹੱਕ ਰੱਖਦੀ, ਲੱਖੋਂ ਬਾਹਰ ਵਿਕਣ ਦਾ ਹੀ। ਚਲੋ ਸਾਨੂੰ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇਣਾ, ਇਹਦੀ 85,000 ਚ 2000 ਛੋਟ ਕਰ ਦਾਂਗੇ, ਪੂਰੇ 83,000 ਦੀ।
ਬਸ ਆਪਾਂ ਜਾਇਜ਼ ਹੀ ਕਰਨਾ। ਚਲੋ 83,000 ਤੋਂ ਚੱਲਣ ਦੇ ਕਰੋ।
ਹਾਂਜੀ ਹਾਂਜੀ।
ਤੇ ਰਾਣਾ ਜੀ, ਇਹ ਵੀ ਸੂਈ ਆ।
ਇਹ ਵੀ ਸੰਦੀਪ ਸਿੰਘ ਸੂਈ ਆਪਣਾ, ਇਹ ਮੰਨ ਲਓ 20 22 ਕਿਲੋ ਤੋਂ ਸਟਾਰਟ ਹੈ, ਦੁੱਧ ਤੋਂ ਤੁਰ ਪਈ ਆ, ਮਤਲਬ ਤੀਜਾ ਚੌਥਾ ਦਿਨ, ਪੰਜਵਾਂ ਕੁ ਦਿਨ ਸੂਆ।
ਮੈਂ ਅੱਜ ਬਾਈ ਨੇ ਬਹਿੜਾ ਕੱਢ ਕੇ ਲੈ ਲਈਆਂ, ਪਰ ਐਂਡ ਹੀ ਕੱਢ ਕੇ ਲੈ ਕੇ ਆਂਦਾ ਹੈ।
ਹਾਂਜੀ, ਇਹ ਮਹਿਣਾ ਬਹੁਤ ਚੰਗੀਆਂ ਸਾਫ ਨੇ, ਚਲੋ ਪ੍ਰਮਾਤਮਾ ਮਿਹਰ ਨਾਲ ਨਾ।
ਬੱਚਾ ਮਗਰ।
ਹਾਂ, ਵੱਛੀ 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 ਬਹੁਤ ਬਰੀਡ ਵਾਲੀ ਹੈ।
ਹਾਂ, ਲੈ ਸ਼ੰਭੂ, ਦਿਖਾ ਦੇ ਕਰਾਂ ਦੀ,
ਹਾਂ, ਬਹੁਤ ਥਣ ਲੇਵਾ ਵੱਛੀ ਸੰਦੀਪ ਸਿੰਘ ਵੀ 28 28 29 ਕਿਲੋ ਦੁੱਧ ਭਰ ਦੂਗੀ।
ਬ੍ਰਾਂਡ ਪੀਸ ਹੀ ਆ। ਅੱਛਾ, ਹੈ ਮਗਰ ਬੱਚੀ ਬੜੀ ਟੌਪ ਦੀ ਆ।
ਹਾਂ,
ਆ ਜਾਓ ਜੀ, ਆ ਜਾਓ, ਆ ਜਾਓ।
ਚੱਲ
ਹਾਂਜੀ, ਫਿਰ
ਸੰਦੀਪ ਸਿੰਘ ਵੱਛੀ ਮਾੜੀ ਜਿਹੀ ਮਰਾਈ ਜਾਂ ਸ਼ੰਭੂ ਵੀਰ, ਵੱਛੀ ਬਹੁਤ ਬਰੀਡ ਵਾਲੀ ਹੈ, ਇਹ ਬੱਚਾ ਮਾਊ ਬਹੁਤ ਚੰਗਾ ਮਗਰ।
ਸ਼ੰਭੂ ਦਿਖਾ ਦੇ।
ਇਹਦੀ ਆਪਣਾ ਸੰਦੀਪ ਸਿੰਘ 80,000 ਚੋਂ ਛੋਟ ਕਰ ਦਾਂਗੇ 1000 ਰੁਪਈਆ, ਮੁੱਲ ਭਾਵੇਂ 90 ਕਰ ਲਈ, 85 79,000 ਦੀ ਦੇ ਦਾਂਗੇ।
ਚਲੋ 79,000 ਦੀ, ਬਸ ਠੀਕ ਆ, ਚੱਲਣ ਦੋ।
ਹਾਂਜੀ ਹਾਂਜੀ। ਆ ਵੀ ਸੰਦੀਪ ਸਿੰਘ ਵੈਣ ਬਹੁਤ ਚੰਗੀ, ਦੁੱਧ ਨੂੰ ਬਹੁਤ ਖਰੀ ਹੈ, 22 23 ਕਿਲੋ ਦੁੱਧ ਹੁਣ ਤਿਆਰ ਹੈ ਇਹਦੇ।
ਅੱਛਾ,
ਹਾਂ ਹਾਂ, ਵੱਛੀ ਇਹ ਵੀ 25 ਤੋਂ ਪਲੱਸ ਹੀ ਚੱਲੂਗੀ।
25 ਪਲੱਸ ਹੀ।
ਹਾਂਜੀ ਹਾਂਜੀ।
ਇਹ ਵੀ ਤੋਰੋ ਸ਼ੰਭੂ। ਲਓ ਵੀ, ਇਹ ਵੀ ਦਿਖਾਓ ਕਰਾਂ ਦੀ। ਲੈ ਲੈ ਬਾਈ, ਇਹਨੂੰ ਦਿਖਾ ਦੇ ਸ਼ੰਭੂ।
ਬਹੁਤ ਸੋਹਣਾ ਬਾਡੀ ਢਾਂਚਾ ਵੇ।
ਰੋਸਟ ਹੈ, ਬੈੜ ਆ ਗਿਆ ਨਾ।
ਹਾਂ ਹਾਂ ਹਾਂ, ਇਹ ਗਰਲੈਂਡੋ ਲਾ ਲਓ, ਮੰਨ ਲਓ ਜਿੱਦਾਂ ਕ੍ਰਾਸ ਹੈ,
ਬਸ ਠੀਕ ਆ। ਕਿਵੇਂ ਚੋਬਰ ਆ ਗਿਆ ਫਿਰ ਚੋਬਰ ਸਾਹਿਬ?
ਸਿੱਧੀ ਸਿੱਧੀ ਬੜੀ ਵੱਛੀ। ਹਾਂ,
ਹਾਂਜੀ, ਫਿਰ
ਇਹ ਵੀ ਸੰਦੀਪ ਸਿੰਘ ਆਪਣਾ ਵੱਛੀ ਦੇ 85 90 ਦਾ ਰੱਖਦੀ, ਇਹਦੀ 75,000 ਚੋਂ 1000 ਛੋਟ ਕਰ ਦਾਂਗੇ।
ਲਓ ਜੀ,
ਬਹੁਤ ਸਾਫ ਸੂਫ ਵੱਛੀ ਦੁੱਧ ਵਾਲੀ, 74,000 ਦੇ ਦਾਂਗੇ।
74,000 ਦੀ। ਚਲੋ ਜਾਣ ਦੋ। ਤੇ ਵਧੀਆ ਆ ਗੱਬਣ ਅਜੇ ਵੀ ਸੂਈ ਆ,
ਇਹ ਸੰਦੀਪ ਸਿੰਘ ਸੂਈ ਹੈ,
ਇਹਦੇ ਮਗਰੀ ਵੱਛੀ ਜੇ।
ਇਹਦੇ ਮਗਰ ਵੱਛੀ ਆ।
ਇਹਦੇ ਮਗਰੀ ਵੱਛੀ ਸੰਦੀਪ ਸਿੰਘ ਵੀ ਅੱਜ ਆਪਣਾ ਨਾ ਰਾਤ ਦੀ ਸੂਈ ਆ, ਗਿੱਲਾ ਨਾੜੂ ਹੈ, ਇਹਦੇ ਕੋਲ 15 ਕਿਲੋ ਬੋਲਾ ਹੋਣਾ,
ਤੋਰੋ, 15 ਕਿਲੋ ਬੋਲੇ ਦੀ ਆ, ਇਹ ਵੀ ਲੈ ਚਲੋ। ਸਾਰੇ ਗਿੱਲੇ ਨਾੜੂ ਇਹਦੀ ਹੈ ਜੀ।
ਸਾਰੀਆਂ ਤਾਜ਼ੀਆਂ ਸੰਦੀਪ ਸਿੰਘ।
ਤੇ ਐਨ ਲੈ ਲਓ, ਚੈੱਕ ਕਰਾ ਦੇ ਸ਼ੰਭੂ, ਐਂ ਦੁੱਧ ਵਾਲੀ ਬੈੜਾ।
ਐ ਲੇਵਾ ਲੂਆ ਵਿਖਾ ਕਿੱਡਾ ਸੋਹਣਾ, ਬਹੁਤ ਸਾਫ ਹੈ।
ਬਹੁਤ ਬਰੀਡ ਕੁਆਲਿਟੀ।
ਇਹ ਫਿਰ ਕਿੰਨਾ ਕਰੂ ਰਾਣਾ ਜੀ?
ਦੁੱਧ ਅਸੀਂ 22-23 ਕਿਲੋ ਦੇ ਦੂਗੀ ਇਹ।
ਮੰਨ ਲਓ 25 ਪਲੱਸ ਲਈ ਵੈੜਾਂ ਹੀ ਆ ਸਾਰੀਆਂ, 25 ਪਲੱਸ ਲਈ ਵੈੜਾਂ ਹੀ ਆ ਸਾਰੀਆਂ ਬਾਈਆਂ ਕੋਲ, ਵੱਡੀਆਂ ਵੈੜਾਂ ਨਾਲੇ ਤੇ ਵੱਡੀਆਂ ਸਮਝ ਕੇ ਆਏ, ਜਿਹੜੀ ਨਿੱਕੀ ਉਹਦੇ ਚਲੋ ਅਸੀਂ ਆਪ ਹੀ ਕਹਿ ਦਿੰਦੇ ਆ।
ਹਾਂਜੀ, 25 ਵੱਡੀਆਂ ਮੱਛੀਆਂ ਆਪਣੀਆਂ। ਸੰਦੀਪ ਸਿੰਘ ਚੰਗਾ ਡੰਗਰ ਇੱਕ ਵਾਰੀ ਲਈਦਾ, ਮਾੜਾ ਘੜੀ ਮੁੜੀ।
ਹਾਂਜੀ,
ਇਹਦੀ ਵੀ ਆਪਣਾ ਸੰਦੀਪ ਸਿੰਘ ਆਪਣਾ ਮੁੱਲ ਜੋ ਮਰਜ਼ੀ ਕਰ ਲਈਏ, ਇਹਦੀ 70 ਚੋਂ 2000 ਛੋਟ ਕਰ ਦਾਂਗੇ, 68,000 ਹੀ ਦੇ ਦਾਂਗੇ ਵੱਛੀ।
68,000 ਦੀ। ਚਲੋ ਜਾਣ ਦੋ, ਠੀਕ ਆ।
ਹਾਂਜੀ,
ਤੇ ਆਹ ਜੀ ਫਿਰ, ਅੱਛਾ ਪਹਿਲਾ ਸੂਆ,
ਇਹ ਪਹਿਲਣ ਹੈ ਸੰਦੀਪ ਸਿੰਘ। ਹੂੰ ਹੂੰ ਹੂੰ
ਇਹ ਵੀ ਤੋਰ ਲਓ। ਲਓ ਜੀ, ਪਹਿਲਾ ਸੂਆ ਵੈੜ, ਇਹ ਵੀ ਬਹੁਤ ਵੱਡੀ ਵੈੜ ਆ।
ਹਾਂਜੀ ਹਾਂਜੀ।
ਗੱਬਣ ਗੱਬਣ,
ਗੱਬਣ ਗੱਬਣ ਤਿਆਰ ਹੀ ਆ, ਅੱਜ ਸੂਵੇ ਸਵੇਰੇ ਸੂਵੇ, ਬਹੁਤ ਵੱਡੀ ਵੱਡੀ ਵੈੜ ਹੈ।
ਠੀਕ ਆ। ਆ ਜਾਓ ਜੀ, ਆ ਜਾਓ।
ਵੈੜਾਂ ਬਹੁਤ ਚੰਗੀਆਂ ਸਵੇਰੇ ਸੰਦੀਪ ਸਿੰਘ, ਚਾਰ ਲੈ ਲਈਆਂ ਇੱਕੋ ਬੰਦੇ ਨੇ ਅੱਜ।
ਹਾਂਜੀ ਬਾਈ ਜੀ,
ਇਹ ਵੀ ਸੰਦੀਪ ਸਿੰਘ ਦੀ 75,000 ਚ 2000 ਛੋਟ ਕਰ ਦਾਂਗੇ, ਪੂਰੇ 73,000 ਦੀ।
ਚਲੋ ਠੀਕ ਆ।
ਹਾਂ, ਐ ਸਾਫ ਸੂਹੇ ਵੈੜ।
ਲਓ ਵੀ ਇਹ ਵੀ ਆ ਜਾਓ ਕਰਾਂ ਦੀ। ਹਾਂਜੀ,
ਇਹ ਸੰਦੀਪ ਸਿੰਘ ਪਿਛਲੇ ਥਣ ਦੀ ਨਾ ਤਿਲ ਆ, ਆ ਤਾਜ਼ਾ ਹਲਾਰਾ ਵੱਜਾ ਨੂੰ ਟਰੈਕਟਰ ਦਾ ਤੇ ਤੋਰਦੀ।
ਅੱਛਾ ਹਾਂ,
ਇਹਦੇ ਕੋਲ 11-12 ਕਿਲੋ ਦੁੱਧ ਹੈਗਾ ਹੁਣ।
11-12 ਕਿਲੋ ਦੁੱਧ ਹੈਗਾ ਹੈ।
ਹਾਂ, ਦੁੱਧ ਕਰ ਦੂ 15-16 ਕਿਲੋ ਦੇਈ ਜੂਗੀ।
ਤੋਰੋ ਜੀ,
ਟਾਈਮ ਤੋਰ ਲੰਮੀ।
ਬਸ ਠੀਕ ਆ। ਆ ਜਾਓ ਜੀ, ਆ ਜਾਓ। ਇਹਦੀ ਕੀਮਤ
ਇਹਦੀ ਸੰਦੀਪ ਸਿੰਘ 40,000 ਚ ਛੋਟ ਕਰ ਦਾਂਗੇ ਯਾਰ, 39,000 ਹੀ ਦੇ ਦਾਂਗੇ।
39,000 ਦੀ। ਚਲੋ ਜਾਣ ਦੋ।
ਵੱਛੀ ਮਿਲਦੀ ਨਹੀਂ ਇੰਨੇ ਰੁਪਈਏ ਦੀ।
ਲੈ ਚਲੋ ਮੂੰਹ ਵਿਖਾ ਪਹਿਲਾਂ ਜਰਸੀ ਵੈੜ ਦਾ ਕਰਾਂ ਦੇ।
ਆਹ ਦੀਪ ਸਿੰਘ ਕੋਈ ਗੱਬਣ ਗੱਬਣ ਪਿਓਰ ਪੰਜਾਬ ਵਾਲੇ ਜਰਸੀ ਵੱਡੀ।
ਗੱਬਣ ਹੈ ਜੀ ਬਾਈ ਜੀ, ਦਿਖਾਓ ਮੜਾ। ਤੋਰੋ ਤੋਰੋ।
ਚੱਲ
ਲੈ ਹਜੇ ਟਾਈਮ ਲੈ ਜੋ ਹਫਤਾ ਘੱਟੋ ਘੱਟ।
ਆ ਜੇ ਹਫਤਾ ਲੈ ਜੂ, ਬਣੂ ਬਣੂ ਬੜੀ ਵੱਛੀ ਹੈ, 22-23 ਕਿਲੋ ਦੁੱਧ
ਹਾਂ, ਤੇ ਵੱਡੀ ਵੈੜ ਹੈ ਜੀ ਇਹ ਵੀ ਪੂਰੀ ਵੱਡੀ ਵੈੜ ਹੈ, ਨਿੱਕੀ ਨਹੀਂ ਜਰਸੀ।
22-23 ਕਿਲੋ ਪਹਿਲਾਂ ਨੂੰ ਦਿੱਤਾ ਦੁੱਧ ਵੱਛੀ ਨੇ।
ਤੋਰੋ, ਬਸ ਠੀਕ ਹੈ ਗਏ।
ਐ ਪੰਜਾਬ ਵਾਲੀ ਵੱਡੀ ਜਰਸੀ ਐਚ ਐਫ ਗਾਵਾਂ ਗਾਵਾਂ ਜਿਹੜਾ ਕਰਦੇ ਆ।
ਪੰਜਾਬ ਵਾਲੀ ਜਰਸੀ ਵੈੜ, ਠੀਕ ਹੈ ਕਿ ਨਹੀਂ? ਹੱਥ ਦੇ ਪੀਸ, ਹੱਥ ਦੇ। ਹਾਂਜੀ ਰਾਣਾ ਜੀ, ਫਿਰ
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਏ, ਤਿਆਰ ਹੋਈ ਤੇ ਵੱਛੀ ਇਹ ਵੀ 80 ਬਾਹਰ ਵਿਕਦੀ ਆ। ਹੁਣ ਇਹਦੀ 70,000 ਛੋਟ ਕਰ ਦਾਂਗੇ, 2000 ਰੁਪਈਆ, 68,000 68,000 ਦੇ ਦਾਂਗੇ।
68,000 ਦੇ।
ਬਹੁਤ ਸਾਫ ਸੂਫ ਵੱਛੀ, ਸਫਾਈਆਂ ਸਫੂਈਆਂ ਬੜੀਆਂ ਵੱਛੀ।
ਲੈ ਚਲੋ ਇੱਕ ਥੱਲੇ ਫੇਰ ਲੇਬਰ ਲਿਖਾ ਲੈ ਸ਼ੰਭੂ।
ਹਾਂਜੀ,
ਬਸ ਆਹੀ ਹੈ ਜੀ।
ਇਹੋ ਹੀ ਸੰਦੀਪ ਸਿੰਘ, ਇਹ ਬੜੀ ਵਧੀਆ।
ਲੋ ਜੀ, ਇਹੀ ਹੈ, ਕਰੋ 8-9 ਦੇ ਲਗਭਗ ਪੀਸ ਆ। ਤੇ ਬਾਕੀ ਮੈਂ ਵੀ ਵੇਖੇ ਬਾਈ ਪਹਿਲਾਂ ਕਿਹਾ ਵਾ ਕਿ ਰੇਟ ਫਿਕਸ ਹੁੰਦੇ ਨੇ ਉਹਦੇ, 500 ਛੋੜ ਹੀ ਕਰਨਗੇ ਜੇ ਕਰਨਗੇ, ਠੀਕ ਹੈ ਨਾ ਜੀ।
ਹਾਂਜੀ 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 ਹਾਂਜੀ।
ਚਲੋ।
ਬਾਕੀ ਨੰਬਰ ਆਪਣਾ 9779612422, ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਅੰਮ੍ਰਿਤਸਰ ਹੀ 20-25 ਕਿਲੋਮੀਟਰ ਪੈਂਦਾ, ਡੇਰਾ ਬਾਬਾ ਨਾਨਕ ਜ਼ਿਲ੍ਹਾ ਲਾਗੇ। ਸਤਿ ਸ਼੍ਰੀ ਅਕਾਲ ਜੀ।